ਮਿੱਤਰੋ, ਆਹ ਬਛੇਰੀ ਦੇ ਮਾਲਕ ਵੀਰ ਕਹਿੰਦੇ ਨਾ ਬਹੁਤ ਕਰਮ ਵਾਲੀ ਬਛੇਰੀ ਆ, ਤੇ ਕਰਮ ਵਾਲੀ ਕਿਵੇਂ ਆ ਉਹ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਤੇ ਬਹੁਤ ਚੰਗੀ ਬਛੇਰੀ ਆ, ਚੰਗੀ ਹਾਈਟ ਕਰੂ ਮਿੱਤਰੋ ਆਉਣ ਵਾਲੇ ਸਮੇਂ 'ਚ, ਤੇ ਬਾਕੀ ਬਹੁਤ ਚੰਗੇ ਘੋੜੇ ਦੀ ਬੱਚੀ ਆ। ਤੇ ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ, ਤੁਹਾਡੇ ਨਾਲ ਵੀਡੀਓ 'ਚ ਸਾਂਝੀ ਕਰਾਂਗੇ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ, ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜਰੂਰ ਕਰਿਓ। ਤੇ ਬਾਕੀ ਮੇਰੇ ਵੀਰ ਭਰਾਵੋ, ਬਾਈ ਹੋਰੇ ਕਹਿੰਦੇ ਕਹਿੰਦੇ ਆਪਣੀਆਂ ਪੰਜ ਰਿਫਿਊਜ਼ਲਾਂ ਆ ਗਈਆਂ ਸੀ, ਤੇ ਕਹਿੰਦੇ ਜਦੋਂ ਬਛੇਰੀ ਲੈ ਲਈ ਇਦੋਂ ਦੋ ਦਿਨ ਬਾਅਦ ਹੀ ਆਪਣਾ ਵੀਜ਼ਾ ਆ ਗਿਆ। ਬਾਕੀ ਮਜਬੂਰੀ 'ਚ ਸੇਲ ਕਰ ਰਿਹਾ, ਤੇ ਬਾਈ ਕਹਿੰਦਾ ਹੁਣ ਕਹਿੰਦਾ ਮੈਂ ਬਾਹਰ ਆ, ਕਹਿੰਦਾ ਸਾਂਭਣ ਵਾਲਾ ਕੋਈ ਭਰਾ ਹੈ ਨਹੀਂ, ਤੇ ਇਸ ਕਰਕੇ ਕਹਿੰਦਾ ਮੈਂ ਸੇਲ ਕਰਦਾ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਾਈ ਕਹਿੰਦਾ ਪੰਜ ਰਿਫਿਊਜ਼ਲਾਂ ਆ ਗਈਆਂ ਸੀ, ਕਹਿੰਦਾ ਜਦੋਂ ਲੈ ਲਈ ਬਛੇਰੀ ਉਹਦੀ ਵੀਜ਼ਾ ਆ ਗਿਆ। ਬਹੁਤ ਕਰਮ ਵਾਲੀ ਬੱਚੀ ਹੈ ਜੀ, ਤੇ ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਗੱਲਬਾਤ ਕਰ ਲਿਓ। ਤੇ Fateh ਘੋੜੇ ਦੀ ਬੱਚੀ ਆ, ਦਸ ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ, ਕੰਨ ਕਨੌਤੀ ਦੀ ਸ਼ੌਕੀਨ ਹੈ ਜੀ, ਤੇ ਸਤਵੰਜਾ ਇੰਚ ਹਾਈਟ ਹੈ, ਤੇ ਮਾਂ ਅਲੀ ਕਾਊਂਟਰ ਦੀ ਬਾਹਠ ਇੰਚ ਦੀ। ਤੇ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ ਜੀ, ਨੰਬਰ ਮੈਂ ਸਕਰੀਨ ਤੇ ਦੇਤਾ, ਤੇ ਜਲੰਧਰ ਏਰੀਆ ਬਾਈ ਹੋਰਿਆਂ ਦਾ, ਫਿਲੌਰ ਲੋਕੇਸ਼ਨ ਆ, ਤੇ ਕਰ ਲਿਓ ਜੀ ਸੰਪਰਕ, ਰੇਟ ਫੋਨ ਤੇ ਆ। ਬਾਕੀ ਮੇਰੇ ਵੀਰ ਭਰਾਵੋ, ਜਿਹੜਾ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੋਇਆ, ਕਿਰਪਾ ਕਰਕੇ ਉਹੀ ਫੋਨ ਲਾਇਓ, ਐਵੇਂ ਬੇਫਾਲਤੂ ਫੋਨ ਨਾ ਲਾਇਓ, ਮਿੰਨਤ ਵਾਲੀ ਗੱਲ ਹੀ ਆ, ਕਿਉਂਕਿ ਬਾਈ ਬਾਹਰ ਆ। ਤੇ ਬਾਕੀ ਨੰਬਰ ਮੈਂ ਤੁਹਾਨੂੰ ਸਕਰੀਨ ਤੇ ਦੇਤਾ, ਤੇ ਇੱਕ ਵਾਰ ਤੁਸੀਂ ਗੱਲਬਾਤ ਕਰ ਲਿਓ। ਰੇਟ ਡੇਢ ਤੋਂ ਲੱਖ ਦੇ ਵਿੱਚ ਵਿੱਚ ਆ, ਤੇ ਗੱਲਬਾਤ ਤੁਸੀਂ ਕਰ ਲਿਓ, ਤੇ ਨੰਬਰ ਸਕਰੀਨ ਤੇ ਆ, ਤੇ ਵੀਡੀਓ ਕਰਵਾਉਣ ਲਈ ਇਹ ਨੰਬਰ ਤੇ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਧੰਨਵਾਦ।